ਜ਼ਮੀਨ ਦੇ ਝ/ਗੜੇ ਨੂੰ ਲੈ ਕੇ ਭਿੜੀਆਂ ਦੋ ਧਿਰਾਂ, ਚੱਲੇ ਇੱਟਾਂ ਰੋੜੇ, ਇੱਕ ਧਿਰ ਨੇ ਦੂਜੀ ਧਿਰ ਤੇ ਗੋਲੀ ਚਲਾਉਣ ਦੇ ਲਗਾਏ ਦੋਸ਼। ਇਸ ਸੰਬੰਧੀ ਥਾਣਾ ਕਾਹਨੂੰਵਾਨ ਦੇ ਮੁਖੀ ਕੁਲਵਿੰਦਰ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਦੋ ਧਿਰਾਂ ਦੀ ਕਬਜ਼ੇ ਨੂੰ ਲੈ ਕੇ ਲੜਾਈ ਹੋਈ ਹੈ, ਪਰ ਪੁਲਿਸ ਥਾਣਾ ਕਾਹਨੂੰਵਾਨ ਅਧੀਨ ਪੈਂਦੇ ਪਿੰਡ ਰਾਊਵਾਲ ਵਿੱਚ ਈਸਾਈ ਭਾਈਚਾਰੇ ਦੇ ਨੇੜਲੇ ਘਰਾਂ ਕੋਲ ਜ਼ਮੀਨ ਦੇ ਝ/ਗੜੇ ਨੂੰ ਲੈ ਕੇ ਦੋ ਧਿਰਾਂ ਭਿੜ ਗਈਆਂ, ਜਿਸ ਦੌਰਾਨ ਖੂਬ ਇੱਟਾਂ ਰੋੜੇ ਚੱਲਣ ਤੋਂ ਇਲਾਵਾ ਗਾਲੀ ਗਲੋਚ ਅਤੇ ਆਹਮੋ ਸਾਹਮਣੇ ਲੜਾਈ ਵੀ ਹੋਣ ਦੀ ਖਬਰ ਹੈ। ਝ/ਗੜੇ ਦੌਰਾਨ ਤਿੰਨ ਔਰਤਾਂ ਦੇ ਜ਼ਖਮੀ ਹੋਣ ਦਾ ਸਮਾਚਾਰ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਕਰਮਾ ਮਸੀਹ ਅਤੇ ਪਿੰਡ ਦੇ ਪੰਚ ਹੈਪੀ ਮਸੀਹ ਨੇ ਦੱਸਿਆ ਕਿ ਕਰਮਾ ਮਸੀਹ ਵੱਲੋਂ ਆਪਣੇ ਘਰ ਦਾ ਦਰਵਾਜ਼ਾ ਗਲੀ ਵੱਲ ਕੱਢਿਆ ਹੋਇਆ ਸੀ, ਜਿਸ ਨੂੰ ਮਰਹੂਮ ਦੇਸ਼ ਰਾਜ ਦਾ ਪਰਿਵਾਰ ਰੋਕਦਾ ਹੈ। ਉਹਨਾਂ ਨੇ ਕਿਹਾ ਕਿ ਅੱਜ ਵੀ ਦੇਸ਼ ਰਾਜ ਦੇ ਪਰਿਵਾਰ ਵੱਲੋਂ ਇਸ ਥਾਂ ਉੱਪਰ ਕਬਜ਼ਾ ਕੀਤਾ ਜਾ ਰਿਹਾ ਸੀ। ਜਦੋਂ ਅੰਜੂ ਪਤਨੀ ਕਰਮਾ ਮਸੀਹ ਅਤੇ ਉਹਨਾਂ ਦੇ ਪਰਿਵਾਰ ਨੇ ਉਹਨਾਂ ਨੂੰ ਇਸ ਕਬਜ਼ੇ ਤੋਂ ਰੋਕਿਆ ਤਾਂ ਆਪਸ ਵਿੱਚ ਝੜਪ ਹੋ ਗਈ, ਜਿਸ ਦੌਰਾਨ ਅੰਜੂ ਜ਼ਖਮੀ ਹੋ ਗਈ। ਇਸ ਮੌਕੇ ਕਰਮਾ ਮਸੀਹ ਅਤੇ ਉਹਨਾਂ ਦੇ ਪਰਿਵਾਰ ਨੇ ਦੋਸ਼ ਲਗਾਏ ਕਿ ਦੂਸਰੀ ਧਿਰ ਵੱਲੋਂ ਉਹਨਾਂ ਦੇ ਰਿਸ਼ਤੇਦਾਰਾਂ ਵੱਲੋਂ ਕੁਝ ਅਣਪਛਾਤੇ ਲੋਕ ਮੌਕੇ ਤੇ ਇਕੱਠੇ ਕੀਤੇ ਸਨ ਅਤੇ ਚਾਰ ਤੋਂ ਵੱਧ ਹਵਾਈ ਫਾਇਰ ਵੀ ਕੀਤੇ ਗਏ। ਆਦਿ ਚੱਲਣ ਦੀ ਕੋਈ ਖਬਰ ਜਾਂ ਕਹਾਣੀ ਨਹੀਂ ਹੈ। ਇਹ ਸਭ ਇੱਕ ਧਿਰ ਵੱਲੋਂ ਝੂਠੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਹਨ। ਉਹਨਾਂ ਨੇ ਕਿਹਾ ਕਿ ਦੋਵਾਂ ਧਿਰਾਂ ਨੂੰ ਬਿਠਾ ਕੇ ਇਸ ਮਾਮਲੇ ਨੂੰ ਨਿਬੇੜਨ ਦੀ ਕੋਸ਼ਿਸ਼ ਕੀਤੀ ਜਾਵੇਗੀ।
ਸਰ ਜੀ, ਅਸੀਂ ਇਹ ਜਗ੍ਹਾ ਖਰੀਦੀ ਹੋਈ ਆ ਆਪਣੀ। ਤੇ ਇਹ ਜਗ੍ਹਾ ਸਾਡੀ ਆਪਣੀ ਆ। ਅਸੀਂ ਬੜੇ 4 ਸਾਲ, 5 ਸਾਲ ਤੋਂ, ਮੇਰੇ ਡੈਡੀ ਵਾਲ ਕੇ ਚਲ ਗਏ, ਉਹਨਾਂ ਦੀ ਡੈਥ ਹੋ ਗਈ ਆ। ਤੇ ਉਹ ਤੋਂ ਬਾਅਦ ਅਸੀਂ ਇੱਕ ਸਾਈਡ ਤੋਂ ਵਲਗਣ ਕੀਤੀ, ਇੱਧਰ ਦੀ ਸਾਈਡ ਤੋਂ ਕੀਤੀ ਨਹੀਂ ਸੀ ਤੇ ਇੱਧਰ ਇਹਨਾਂ ਦੀ ਬੈਕ ਸਾਈਡ ਸੀ। ਤੇ ਇਹ ਬੈਕ ਸਾਈਡ ਤੋਂ ਹੁਣ ਕਹਿੰਦੇ ਕਿ ਅਸੀਂ ਇੱਧਰ ਫਰੰਟ ਨੂੰ, ਅਸੀਂ ਜਗ੍ਹਾ ਖਰੀਦੀ ਹੈ ਤੇ ਕਹਿੰਦੇ ਫਰੰਟ ਨੂੰ ਅਸੀਂ ਦਰਵਾਜ਼ਾ ਕੱਢਣਾ ਹੈ। ਤੇ ਅਸੀਂ ਕਿਹਾ ਅਸੀਂ ਜਗ੍ਹਾ ਖਰੀਦੀ ਆ ਤੇ ਅਸੀਂ ਇਹ ਜਗ੍ਹਾ 'ਚ ਇੱਧਰ ਦਰਵਾਜ਼ਾ ਨਹੀਂ ਕੱਢਣ ਦੇਣਾ, ਤੇ ਇਹ ਸਾਡੇ ਨਾਲ ਧੱਕਾ ਕਰਦੇ ਆ ਤੇ ਜਾਣ ਬੁੱਝ ਕੇ ਇੱਧਰ ਹੀ ਦਰਵਾਜ਼ਾ ਕੱਢਦੇ ਆ। ਜਿੱਧਰ ਇਹਨਾਂ ਦਾ ਜਗ੍ਹਾ ਦਰਵਾਜ਼ਾ ਸੀਗਾ, ਉੱਧਰ ਪਹਿਲੇ ਨਹੀਂ ਕੱਢਦੇ, ਜਿੱਥੇ ਪਹਿਲੇ ਦਰਵਾਜ਼ਾ ਇਹਨਾਂ ਦਾ ਪਰੇ ਸੀਗਾ, ਹੁਣ ਇੱਧਰ ਕੱਢਦੇ ਆ। ਤੇ
ਕਿੰਨੀ ਦੇਰ ਤੋਂ ਤੁਹਾਡਾ ਝਗੜਾ ਚੱਲ ਰਿਹਾ?
ਇਹ ਝਗੜਾ ਤੇ 2-3 ਮਹੀਨੇ ਹੋ ਗਏ ਚੱਲੇ ਨੂੰ। ਅੱਛਾ। ਪਰ ਪਹਿਲਾਂ ਤੋਂ ਜਦੋਂ ਜਗ੍ਹਾ ਇਹਨਾਂ ਨੇ ਸਟਾਰਟ ਕੀਤੀ ਨਾ ਆਪਣਾ ਘਰ ਬਣਾਉਣਾ, ਉਦੋਂ ਤੋਂ ਇਹ ਕਹਿੰਦੇ ਸੀਗੇ ਅਸੀਂ ਉੱਧਰ ਹੀ ਰੱਖਣਾ ਵਾ। ਇਹ ਮੈਂ ਤਿੰਨ ਚਾਰ ਵਾਰੀ ਇਹਨਾਂ ਨੂੰ ਪੁੱਛਣ ਆਈ, ਇਹਨਾਂ ਨੇ ਇਹੀ ਕਿਹਾ ਕਿ ਅਸੀਂ ਉੱਧਰ ਹੀ ਦਰਵਾਜ਼ਾ ਕੱਢਣਾ, ਇੱਧਰ ਨਹੀਂ ਕੱਢਣਾ। ਇਹ ਧੋਖੇ ਨਾਲ ਇਹਨਾਂ ਨੇ ਇੱਧਰਲੇ ਪਾਸੇ ਦਰਵਾਜ਼ਾ ਰੱਖ ਲਿਆ, ਉੱਧਰੋਂ ਇੱਟਾਂ ਕਰ ਦਿੱਤੀਆਂ ਇਹਨਾਂ ਨੇ। ਅਸੀਂ ਦੋ ਤਿੰਨ ਵਾਰੀ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਇਹਨਾਂ ਨੇ ਆਹ ਇੱਟਾਂ ਰੋੜੇ ਚਲਾਏ, ਇਹ ਇੱਟਾਂ ਵੀ ਜਾਣ ਬੁੱਝ ਕੇ ਛਟਾਈਆਂ ਇਹਨਾਂ ਨੇ।
ਤੁਹਾਡੇ ਕੋਈ ਬੰਦੇ ਦੇ ਸੱਟਾਂ ਵੀ ਲੱਗੀਆਂ?
ਹਾਂਜੀ, ਸੱਟਾਂ ਸਾਡੇ, ਮੇਰੀ ਸਿਸਟਰ ਲੱਗੀਆਂ, ਮੇਰੇ ਲੱਗੀਆਂ, ਮੇਰੇ ਭਤੀਜੇ ਦੇ ਲੱਗੀਆਂ। ਇੱਕ ਮੁੰਡਾ ਹੋਰ ਆ, ਉਹਦੇ ਵੱਟਾ ਵੱਜਿਆ ਆ, ਉਹਦੀ ਬਾਂਹ ਤੇ ਇੰਨੇ ਇੱਥੇ ਜ਼ਖਮ ਹੋਏ ਸਨ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਕਿ ਮੇਰੇ ਬ੍ਰਦਰ ਬਾਹਰ ਆ ਤੇ ਉਹਨਾਂ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਉਹਨਾਂ ਝੂਠੇ ਇਲਜ਼ਾਮ ਲਾ ਲਾ ਕੇ ਤੇ ਇਹ ਜਗ੍ਹਾ ਵਲਗਣ ਕਰਨ ਦੀ, ਘਰ ਖੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਮੇਰਾ ਨਾਮ ਜਤਿੰਦਰ ਮਸੀਹ ਹੈਪੀ, ਮੈਂਬਰ
ਕੀ ਹੋਇਆ ਜੀ ਅੱਜ ਇੱਥੇ?
ਅੱਜ ਇੱਥੇ ਜੀ ਜੋ ਸਾਡੇ ਥਾਂ ਤੇ ਦਸੂਹੇ ਤੋਂ ਉਹਦੇ ਜਵਾਈ ਬਹੁਤ ਹੀ ਤਗੜੇ ਗੈਂਗਸਟਰ ਲੈ ਕੇ, ਗੋਲੀਆਂ ਲੈ ਕੇ ਤੇ ਕਬਜ਼ਾ ਕਰਨ ਆਏ ਆ, ਜਿਨ੍ਹਾਂ ਨੇ ਸਾਡੇ ਤੇ ਗੋਲੀਆਂ ਚਲਾਈਆਂ ਤੇ ਅਸੀਂ ਭੱਜ ਕੇ ਸਾਡੇ ਬੰਦਿਆਂ ਦੀ ਜਾਨ ਬਚਾਈ ਆ ਤੇ ਇੱਕ ਜਨਾਨੀ ਦੀ ਫੱਤਰ ਹੋ ਗਈ ਆ ਜੋ ਕਿ ਹਸਪੀਟਲ ਐਡਮਿਟ ਵਾ ਤੇ ਉਹਨਾਂ ਨੇ ਬਹੁਤ ਜ਼ਿਆਦਾ ਧੱਕਾ ਕੀਤਾ ਵਾ। ਤੇ ਮਾਨਯੋਗ ਅਸੀਂ ਥਾਣੇ ਵਿੱਚ ਜੋ ਵੀ ਕੀਤੀ, 112 ਦੇ ਕੋਲ ਪੁਲਿਸ ਨੇ ਆ ਕੇ ਉਹਨੂੰ ਬਚਾਇਆ ਤੇ ਉਸ ਤੋਂ ਬਾਅਦ ਹੁਣ ਜੋ ਸਾਡਾ ਕੋਰਟ ਕੇਸ ਵੀ ਚੱਲਣ ਡਿਆ ਮਾਨਯੋਗ ਕੋਰਟ ਵਿੱਚ, 1.5 ਸਾਲ ਤੋਂ ਚੱਲ ਰਿਹਾ ਵਾ। ਜੋ ਵੀ ਅਸੀਂ ਕਿਹਾ ਸੀ ਵੀ ਸਾਨੂੰ ਮਾਨਯੋਗ ਕੋਰਟ ਨੂੰ ਮਨਜ਼ੂਰ ਆ, ਪਰ ਇਹਨਾਂ ਨੇ ਅੱਜ ਬਾਹਰੋਂ ਬੰਦੇ ਸੱਦ ਕੇ ਤੇ ਬਹੁਤ ਜ਼ਿਆਦਾ ਧੱਕਾ ਕੀਤਾ ਤੇ ਅਸੀਂ ਸਾਰੇ ਜੋ ਪਰਿਵਾਰ ਅਸੀਂ ਲੁੱਕ ਕੇ ਜਾਨ ਕੋ ਬਚਾਈ ਜੀ।
ਉਹ ਕਹਿਣ ਦੇ ਜਗ੍ਹਾ ਸਾਡੀ ਆ, ਹੁਣ ਦੱਸੋ ਕੌਣ ਜਗ੍ਹਾ ਦਾ?
ਸਰ, ਜਗ੍ਹਾ ਸਾਡੀ ਆ, ਸਾਡੇ 1979 ਦਾ ਕਬਜ਼ਾ ਵਾ ਜੀ ਸਾਡਾ ਇੱਥੇ, ਰਜਿਸਟਰੀ ਹੋਈ ਸਾਡੀ ਜੀ ਇੱਥੇ।